ਦੋਸਤੋ ਤੁਹਾਨੂੰ ਸਭ ਨੂੰ ਅੱਛੀ ਤਰ੍ਹਾਂ ਪਤਾ ਕਿ ਅਰਵਿੰਦ ਕੇਜਰੀਵਾਲ ਔਰ ਤਮਾਮ ਆਮ ਆਦਮੀ ਪਾਰਟੀ ਦੇ ਲੀਡਰ ਜਿਹੜੇ ਨੇ ਉਹ ED ਤੇ CBI ਨੂੰ ਬਹੁਤ ਭੰਡਦੇ ਨੇ ਰੋਜ਼ ਗਾਲ੍ਹਾਂ ਕੱਢਦੇ ਨੇ ਕਿ ਸਾਡੇ ਨਾਲ ਬੜੀ ਬਦਲਾਖੋਰੀ ਹੋਈ ਆ ਔਰ ਇਹਨਾਂ ਸਾਰਿਆਂ ਨੂੰ ਵੀ ਜੇਲ੍ਹ ਵਿੱਚ ਉਹਦਾ ਖਮਿਆਜ਼ਾ ਭੁਗਤਣਾ ਪਿਆ ਤੇ ਅਰਵਿੰਦ ਕੇਜਰੀਵਾਲ ਹੁਣੇ ਰਹਾਅ ਹੋ ਕੇ 6 ਮਹੀਨੇ ਤੋਂ ਬਾਅਦ ਆਏ ਨੇ ਲੇਕਿਨ ਜਦ ਜਦ ਇਹਨਾਂ ਨੂੰ ED ਦਾ ਉਪਯੋਗ ਕਰਨਾ ਪਵੇ ਆਪਣੇ ਸਿਆਸੀ ਵਿਰੋਧੀਆਂ ਦੇ ਖਿਲਾਫ ਫਿਰ ਉਹਦੇ ਤੇ ਪੂਰਾ ਭਰੋਸਾ ਕਰਦੇ ਨੇ ਅਦਾਲਤਾਂ ਵਿੱਚ ਜਾਂਦੇ ਨੇ ਪਿਛਲੇ ਦਿਨਾਂ ਵਿੱਚ ਤੁਸੀਂ ਸੁਣਿਆ ਕਿ ਵਿਕਰਮ ਜੀਠਿਆ ਨੇ ਕਿਹਾ ਕਿ ਜਿਹੜਾ ਉਹਦਾ ਐਨਡੀਪੀਐਸ ਦਾ ਕੇਸ ਪੰਜਾਬ ਪੁਲਿਸ ਨੇ ਦਰਜ ਕੀਤਾ ਸੀਗਾ ਉਹਦਾ ਸਾਰਾ ਵੇਰਵਾ ਜਿਹੜਾ ਸੀਗਾ ਕੱਚਾ ਚਿੱਠਾ ਬਣਾ ਕੇ ਇਹਨਾਂ ਨੇ ਈਡੀ ਨੂੰ ਦਿੱਤਾ ਤਾਂ ਕਿ ਈਡੀ ਵੀ ਉਹਦੇ ਤੇ ਕਾਰਵਾਈ ਕਰ ਸਕੇ ਇਹਦਾ ਮਤਲਬ ਕਿ ਈਡੀ ਤੇ ਪੂਰਾ ਭਰੋਸਾ ਆ ਆਮ ਆਦਮੀ ਪਾਰਟੀ ਦੀ ਸਾਰੀ ਸਰਕਾਰ ਨੂੰ ਔਰ ਦਿੱਲੀ ਵਾਲਿਆਂ ਨੂੰ ਤੇ ਭਗਵੰਤ ਪਾਣ ਦੀ ਸਰਕਾਰ ਨੂੰ ਤਾਂ ਹੀ ਉਹਨਾਂ ਨੂੰ ਵਿਕਰਮ ਜੀਠਿਆ ਦਾ ਸਾਰਾ ਜਿਹੜਾ ਸੀਗਾ ਡਿਟੇਲਸ ਭੇਜੀਆਂ ਔਰ ਬਿਲਕੁਲ ਇਨ ਬਿਨ ਮੇਰੇ ਕੇਸ ਵਿੱਚ ਆ ਮੇਰੇ ਕੋਲ ਚਲਾਨ ਦੇ ਨਾ ਸਿਰਫ ਰਿਲੇਵੈਂਟ ਡਾਕੂਮੈਂਟਸ ਮੈਂ ਦਿਖਾ ਰਿਹਾ ਕਿਉਂਕਿ ਬਹੁਤ ਵੱ ਉਦੋਂ ਇਹ ਕਿੰਨੇ ਸ਼ਾਇਦ 4-5000 ਰੁਪਏ ਦਾ ਚਲਾਨ ਹੈ ਲੇਕਿਨ ਇਸ ਰੈਲੇਵੈਂਟ ਡਾਕੂਮੈਂਟਸ ਵਿੱਚ ਕੀ ਆਉਂਦਾ ਵਾ ਕਿ ਜਿਹੜਾ ਮੇਰੇ ਖਿਲਾਫ ਈਡੀ ਨੇ ਚਲਾਨ ਪੇਸ਼ ਕੀਤਾ ਸੀਗਾ ਮੋਹਾਲੀ ਦੀ ਅਦਾਲਤ ਵਿੱਚ ਉਹਦੇ ਵਿੱਚ ਇੱਕ ਇਹਨਾਂ ਦਾ ਜਿਹੜਾ ਮੇਰੇ ਖਿਲਾਫ ਐਸਆਈਟੀ ਦਾ ਮੈਂਬਰ ਸੀਗਾ ਉਸ ਵਕਤ ਸੁਪਰਡੈਂਟ ਪੁਲਿਸ ਐਸਪੀ ਸੀਗਾ ਹੁਸ਼ਾਰਪੁਰ ਉਸ ਨੇ ਈਡੀ ਦੀ ਅਦਾਲਤ ਮੋਹਾਲੀ ਜਿੱਥੇ ਮੇਰੀ ਈਡੀ ਦੀ ਟ੍ਰਾਇਲ ਚੱਲ ਰਹੀ ਆ ਉਸ ਜੱਜ ਕੋ ਐਪਲੀਕੇਸ਼ਨ ਦੇ ਕੇ ਮੇਰੇ ਖਿਲਾਫ ਜਿਹੜਾ ਈਡੀ ਦਾ ਟੋਟਲ ਚਲਾਨ ਸੀਗਾ ਉਹਦੀ ਸਰਟੀਫਾਈਡ ਕਾਪੀ ਲਈ ਆ ਸਾਰੀਆਂ ਡਿਟੇਲਸ ਇਹਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਉਸ ਜੱਜ ਨੂੰ ਉਹਦਾ ਅਦਾਲਤ ਦਾ ਨਾਮ ਲਿਖਿਆ ਉਹ ਸਾਰਾ ਕੁਝ ਅਪਰੋਚ ਕਰਕੇ ਉਸਨੇ ਇਹ ਪੂਰਾ ਚਲਾਨ ਦੀ ਕਾਪੀ ਲੈ ਕੇ ਲਗਭਗ ਉਸੇ ਚਲਾਨ ਨੂੰ ਥੋੜਾ ਬਹੁਤਾ ਤੁਥਮੁਥ ਕਰਕੇ ਤੇ ਮੇਰੇ ਖਿਲਾਫ ਫਾਜ਼ਿਲਕਾ ਦੀ ਅਦਾਲਤ ਵਿੱਚ ਜਿੱਥੇ ਭਗਵੰਤ ਮਾਨ ਨੇ ਮੈਨੂੰ ਗ੍ਰਿਫਤਾਰ ਕਰਕੇ ਬਾਅਦ ਚ ਉੱਥੇ ਚਲਾਨ ਪੇਸ਼ ਕੀਤਾ ਉਹਦੇ ਵਿੱਚ ED ਦਾ ਚਲਾਨ ਦਿੱਤਾ 90% ED ਦੇ ਸਾਰੇ ਫੈਕਟਸ ਦੇ ਉੱਤੇ ਭਗਵੰਤ ਮਾਨ ਦੀ ਸਰਕਾਰ ਤੇ ਪੁਲਿਸ ਨੇ ਰਿਲਾਇ ਕਰ ਦਿੱਤਾ ਇੱਥੇ ਬਸ ਨਹੀਂ ਆਗਰ ਤੁਸੀਂ ਥੋੜਾ ਥੱਲੜਾ ਪੈਰਾ ਦੇਖੋਗੇ ਤੁਹਾਨੂੰ ਮੈਂ ਸਮਝਾ ਦਿੰਦਾ ਇਸ ਪੈਰੇ ਵਿੱਚ ਕੀ ਆ ਰਿਹਾ ਕਿ ਜਿਹੜਾ ਮੇਰੇ ਖਿਲਾਫ ਆਈਓ ਸੀਗਾ ਮੈਂ ਉਸ ਦਾ ਨਾਮ ਨਹੀਂ ਲੈਣਾ ਚਾਹੁੰਦਾ ED ਦਾ ਜਿਹੜਾ ਇਨਵੈਸਟੀਗੇਟਿੰਗ ਆਫੀਸਰ ਸੀ ਮੇਰੇ ਕੇਸ ਵਿੱਚ ਉਸ ਵਿਅਕਤੀ ਨੂੰ ਅਪਰੋਚ ਕੀਤਾ ਪੰਜਾਬ ਪੁਲਿਸ ਨੇ ਐਸਆਈਟੀ ਦੇ ਮੈਂਬਰ ਨੇ ਔਰ ਉਹਦੇ ਜਿਹੜੇ ਬਿਆਨ ਸੀਗੇ ਉਹ ਸੈਕਸ਼ਨ ਹੈਗਾ 166 CrPC ਦਾ ਮਤਲਬ ਉਹਦੇ ਬਿਆਨ ਦਰਜ ਕੀਤੇ ਜਾ ਕੇ ਉਹਦੇ ਆਫਿਸ ਵਿੱਚ ਦਿੱਲੀ ਔਰ ਉਹਦੇ ਬਿਆਨਾਂ ਨੂੰ ਮੇਰੇ ਚਲਾਨ ਦਾ ਹਿੱਸਾ ਬਣਾ ਕੇ ਮੇਰੇ ਖਿਲਾਫ ਫਾਜ਼ਿਲਕਾ ਦੇ ਵਿੱਚ ਪੇਸ਼ ਕੀਤਾ ਗਿਆ ਤਾਂ ਹੁਣ ਮੈਂ ਕੇਜਰੀਵਾਲ ਸਾਹਿਬ ਤੁਹਾਨੂੰ ਭਗਵੰਤ ਮਾਨ ਔਰ ਜਿੰਨੇ ਉੱਥੇ ਗ੍ਰਿਫਤਾਰ ਸਸੋਡਿਆ ਸਾਹਿਬ ਤੁਹਾਨੂੰ ਪੁੱਛਣਾ ਚਾਹੁੰਨਾ ਕਿ ਇਹ ਦੋਗਲੀ ਨੀਤੀ ਨਹੀਂਗੀ ਦਿੱਲੀ ਵਿੱਚ ਤੁਸੀਂ ED ਨੂੰ ਗਾਲਾਂ ਕੱਢਦੇ ਹੋ ਭੰਡਦੇ ਹੋ ਕਿ ਬੜੀ ਬਦਲਾਖੋਰੀ ਕਰ ਰਹੀ ਹੈ ਲੇਕਿਨ ਉਸੇ ED ਨੂੰ ਦਾ ਇਸਤੇਮਾਲ ਕਰਕੇ ਆਪਣੇ ਸਿਆਸੀ ਵਿਰੋਧੀਆਂ ਜਿਨ੍ਹਾਂ ਦੇ ਖਿਲਾਫ ਤੁਸੀਂ ਦੱਬ ਕੇ ਝੂਠੇ ਮਨਕਰਤ ਮੇਰੇ ਖਿਲਾਫ ਪੰਜ ਮੁਕਦਮੇ ਦਰਜ ਕੀਤੇ ਔਰ ਪੰਜਵਾਂ ਮੁਕਦਮਾ ਤਾਂ ਉਦੋਂ ਹਾਸੋਹਿਣਾ ਦਰਜ ਕੀਤਾ ਜਦ ਦਿਨ 4 ਜਨਵਰੀ 2024 ਨੂੰ ਮੇਰੀ ਐਨਡੀਪੀਐਸ ਕੇਸ ਵਿੱਚ ਹਾਈ ਕੋਰਟ ਬੇਲ ਦੇ ਰਿਆ ਸੀਗਾ ਤੜਕੇ 2 ਵਜੇ ਸੁਭਾਨਪੁਰ ਦਾ ਥਾਣਾ ਖਲਾ ਕੇ ਕਿ ਮੈਂ ਜੇਲ੍ਹ 'ਚ ਬੈਠਾ ਗਵਾਹਾਂ ਨੂੰ ਫਲਾਉਣਿਆਂ ਨੂੰ ਠੰਕਾ ਰਿਆ ਸੀਗਾ ਔਰ ਜਿਹੜੇ ਬਿਆਨ ਲਏ ਨੇ ਮੇਰੇ ਖਿਲਾਫ ਜੋ ਵੀ ਰਿਕਵਰੀ ਸ਼ੋ ਕੀਤੀ ਉਹ ਇੱਕ ਹਾਰਡ ਐਂਡ ਕ੍ਰਿਮੀਨਲ ਜਿਹਦੇ ਤੇ ਲਗਭਗ 2 ਦਰਜਨ ਪਰਚੇ ਮੈਜੋਰਿਟੀ ਉਹਦੇ ਚ ਪਰਚੇ ਐਨਡੀਪੀਐਸ ਦੇ ਉਹਨੂੰ ਮੇਰੇ ਖਿਲਾਫ ਇਸਤੇਮਾਲ ਕੀਤਾ ਔਰ ਪੰਜਵਾਂ ਕੇਸ ਉਸੇ ਦੇ ਪਰਿਵਾਰ ਕੋਲੋਂ ਮੇਰੇ ਖਿਲਾਫ ਪਵਾ ਕੇ ਕਿ ਸਾਨੂੰ ਧਮਕਾਉਂਦਾ ਜੇਲ੍ਹ ਚ ਬੈਠਾ ਜਿਹਦੇ ਮੇਰੇ ਕੋਈ ਐਕਸੈਸ ਨਹੀਂ ਸੀਗੀ ਸੋ ਕੁੱਲ ਮਿਲਾ ਕੇ ਪੰਜ ਕੇਸ ਦਰਜ ਕੀਤੇ ਚਲੋ ਇਹ ਤਾਂ ਅਸੀਂ ਲੜ ਰਹੇ ਆਂ ਔਰ ਭੁਗਤ ਰਹੇ ਆਂ ਲੇਕਿਨ ਅੱਜ ਦਾ ਮੇਰਾ ਵਿਸ਼ਵਾਸ ਸਿਰਫ ਸਿੰਪਲ ਸਿਗਾ ਕਿ ਕਿਸੇ ਨੂੰ ਤਾਂ ਜਵਾਬ ਦੇਣਾ ਚਾਹੀਦਾ ਕੇਜਰੀਵਾਲ ਸਾਹਿਬ ਹੁਣ ਦਿੱਲੀ ਵਿੱਚ ਬਹੁਤ ਜ਼ਿਆਦਾ ਇਹ ਕਹਿ ਰਹੇ ਨੇ ਕਿ ED ਔਰ CBI ਜਿਹੜਾ ਉਹਦਾ BJP ਤੇ Modi ਦੀ ਸਰਕਾਰ ਦੁਰਉਪਯੋਗ ਕਰਦੀ ਔਰ ਮੈਂ ਮੰਨਦਾ ਕਿ ਦੁਰਉਪਯੋਗ ਕਰਦੀ ਆ ਔਰ ਹੋ ਸਕਦਾ ਵਾ ਕਿ ਕੇਜਰੀਵਾਲ ਦੀ ਜਿਹੜੇ ਸ਼ਰਾਬ ਘਟਾਲਾ ਵਾ ਉਹਦੇ ਵਿੱਚ ਇਹਨੂੰ ਉਹਨਾਂ ਨੇ ਗ੍ਰਿਫਤਾਰ ਕਰਕੇ 6 ਮਹੀਨੇ ਜਿਹੜਾ ਜੇਲ੍ਹ ਰੱਖਾ ਉਹਦੇ ਵਿੱਚ ਇਹਨਾਂ ਦੇ ਗੱਲਾਂ ਵਿੱਚ ਕੁਝ ਦਮ ਹੋ ਸਕਦਾ ਹਾਲਾਂਕਿ ਅਦਾਲਤਾਂ 'ਚ ਸਸੋਡਿਆ ਔਰ ਇਹਨਾਂ ਦੇ ਜਿਹੜੇ ਲੀਡਰ ਸੀਗੇ ਸਾਲ-ਸਾਲ 10-10 ਸਾਲ ਇਹਨਾਂ ਦੀ ਜਮਾਨਤਾ ਹੋਈਆਂ ਸੁਪਰੀਮ ਕੋਰਟ ਤੋਂ ਜਦ ਕਿ ਸਾਡੀ ਬੇਲ 4 ਕਿ ਮਹੀਨੇ ਵਿੱਚ ਥੱਲੇ ਹਾਈ ਕੋਰਟ ਨੇ ਕਰ ਦਿੱਤੀ ਸੀਗੀ لیکن اگر ਤੁਸੀਂ મોદી ਨੂੰ ਕਹਿੰਦੇ ਹੋ ਕਿ ਈਡੀ ਤੇ ਸੀਬੀਆਈ ਦਾ ਦੁਰਉਪਯੋਗ ਕਰਦੇ ਹੋ ਤੇ ਇੱਥੇ ਤੁਸੀਂ ਪੰਜਾਬ ਦੀ ਪੁਲਿਸ ਤੇ ਆਪਣੇ ਡਿਪਾਰਟਮੈਂਟ ਦਾ ਦੁਰਉਪਯੋਗ ਕੀ ਨਹੀਂ ਕਰਦੇ ਇਹਦਾ ਅਜੇ ਤੱਕ ਕਿਸੇ ਆਮ ਆਦਮੀ ਪਾਰਟੀ ਦੇ ਲੀਡਰ ਨੇ ਜਵਾਬ ਨਹੀਂ ਦਿੱਤਾ ਔਰ ਉੱਥੇ ਕੇਜਰੀਵਾਲ ਸਾਹਿਬ ਨੂੰ ਮੈਂ ਕਹਿਣਾ ਚਾਹੁੰਦਾ ਤੁਸੀਂ ਤਾਂ ਹੁਣ ਤਾਜ਼ੀ ਜੇਲ੍ਹ ਕੱਟ ਕੇ ਆਏ ਹੋ ਤੁਸੀਂ ਅੰਦਰ ਤੁਹਾਨੂੰ ਅਹਿਸਾਸ ਹੋਇਆ ਹੋਵੇਗਾ ਕਿ ਕਿਸੇ ਵੀ ਏਜੰਸੀ ਦਾ ਆਪਣੇ ਸਿਆਸੀ ਸਿਆਸੀ ਵਿਰੋਧੀਆਂ ਦੇ ਖਿਲਾਫ ਮਿਸਯੂਜ਼ ਨਹੀਂ ਕਰਨਾ ਚਾਹੀਦਾ ਕਿਉਂਕਿ ਉਸ ਵਾਹਿਗੁਰੂ ਪਰਮਾਤਮਾ ਦੀ ਅਦਾਲਤ ਵਿੱਚ ਜਵਾਬ ਦੇਣਾ ਪੈਂਦਾ ਔਰ ਜਿਹੜਾ ਕਰਮਾਂ ਦੀ ਥਿਉਰੀ ਤੁਸੀਂ ਆਪ ਵਿਸ਼ਵਾਸ ਸਕਦੇ ਹੋ ਸਾਰੇ ਮੇਰਾ ਖਿਆਲ ਕਿ ਜਿੱਦਾਂ ਦੇ ਕਰਮ ਕਰੋਗੇ ਉਦਾਂ ਦੇ ਭੁਗਤੋਗੇ ਤੁਸੀਂ ਜੋ ਕੁਝ ਪੰਜਾਬ ਦੇ ਵਿੱਚ ਆਪਣੇ ਵਿਰੋਧੀਆਂ ਦੇ ਖਿਲਾਫ ਗਲਤ ਕੀਤਾ ਤੁਸੀਂ ਤਾਜ਼ਾ ਭੁਗਤ ਕੇ ਆਏ ਹੋ ਤੇ ਜੇ ਹਲੇ ਵੀ ਤੁਸੀਂ ਸਬਕ ਨਹੀਂ ਸਿੱਖੋਗੇ ਤੇ ਫਿਰ ਅੱਗੇ ਗਾਵੇਂ ਤੁਸੀਂ ਉਸ ਅਦਾਲਤ ਵਿੱਚ ਭੁਗਤੋਗੇ ਇਹ ਤਾਂ ਇਕੱਲਾ ਤੁਸੀਂ ਨਹੀਂ ਭੁਗਤੋਗੇ ਕੇਵਲ ਅਗਲੀ ਪੀੜ੍ਹੀ ਤੱਕ ਭੁਗਤਣਾ ਪੈਂਦਾ ਕੀਤੇ ਹੋਏ ਗਲਤ ਕਾਰਜات ਅੱਜ ਦਾ ਮੇਰਾ ਕੇਵਲ ਤੇ ਕੇਵਲ ਮਕਸਦ ਸੀਗਾ ਕਿ ਇਹ ਆਮ ਆਦਮੀ ਪਾਰਟੀ ਦੀ ਦਿੱਲੀ ਦੀ ਲੀਡਰਸ਼ਿਪ ਤੇ ਪੰਗਵੰਤਪਾਨ ਦੀ ਸਰਕਾਰ ਨੂੰ ਦੱਸਣਾ ਚਾਹੁੰਦਾ ਕਿ ਕੀ ਤੁਸੀਂ ਆਪਣੇ ਫਾਇਦੇ ਵਾਸਤੇ ਆਪਣੇ ਸਿਆਸੀ ਵਿਰੋਧੀਆਂ ਦੇ ਖਿਲਾਫ ਈਡੀ ਤੇ ਭਰੋਸਾ ਨਹੀਂ ਕਰਦੇ ਇਸ ਗੱਲ ਦਾ ਜਵਾਬ ਜਿਹੜੀ ਪੰਜਾਬ ਦੀ ਜਨਤਾ ਨੂੰ ਮੈਂ ਕਹਿਣਾ ਚਾਹੁੰਦਾ ਕਿ ਇਹ ਤੁਹਾਨੂੰ ਸਾਰੀਆਂ ਗੱਲਾਂ ਇਦਾਂ ਦੀਆਂ ਆਪਣੇ ਧਿਆਨ ਵਿੱਚ ਰੱਖਣੇ ਚਾਹੀਦੀਆਂ ਕਿ ਇਹ ਦੈਟ ਮੀਨਸ ਕਿ ਇਹ ਦੋਗਲੀ ਨੀਤੀ ਡਬਲ ਸਟੈਂਡਰਡਸ ਇਨਵੋਲਵ ਕਰਦੇ ਨੇ ਔਰ ਈਡੀ ਤੇ ਮੇਰੇ ਹਸਾਬ ਦੇ ਨਾਲ ਪੂਰਾ ਭਰੋਸਾ ਕਰਦੇ ਤਾਂ ਹੀ ਮੇਰੇ ਖਿਲਾਫ ਜਾਂ ਆਪਣੇ ਸਿਆਸੀ ਵਿਰੋਧੀਆਂ ਦੇ ਖਿਲਾਫ ਜਿਹੜੇ ED ਦੇ ਮੁਕਦਮੇ ਜਿਹੜੇ ਨੇ ਉਹ ਸਾਰੇ ਡਾਕੂਮੈਂਟਸ ਇਹ ਪ੍ਰੋਵਾਈਡ ਕਰ ਦਿੰਦੇ ਨੇ ਔਰ ਉਹਦੇ ਤੇ ਰਿਲਾਇ ਵੀ ਕਰਦੇ